ਮੈਂ ਲਾਲ ਚੰਦ, ਸੂਬਾ ਆਗੂ ਸੀਟੀਯੂ ਪੰਜਾਬ। ਅੱਜ ਨੌਂ ਜੁਲਾਈ ਦਾ ਜੋ ਭਾਰਤ ਦੀਆਂ ਦਸ ਟਰੇਡ ਯੂਨੀਅਨਾਂ ਤੇ ਮੁਲਾਜ਼ਮ ਫੈਡਰੇਸ਼ਨਾਂ ਵੱਲੋਂ ਸੱਦਾ ਦਿੱਤਾ ਗਿਆ ਸੀ ਹੜਤਾਲ ਦਾ, ਉਸ ਦੇ ਹੜਤਾਲ ਦੇ ਸੰਬੰਧ ਦੇ ਵਿੱਚ ਅੱਜ ਇੱਥੇ ਸਰਦੂਲਗੜ੍ਹ ਵਿੱਚ ਇੱਕ ਹਸ- ਸਿਵਲ ਹਸਪਤਾਲ 'ਚ ਰੈਲੀ ਕੀਤੀ ਗਈ ਤੇ ਮੁਜ਼ਾਹਰਾ ਵੀ ਸ਼ਹਿਰ ਦੇ ਅੰਦਰ ਅ, ਕੀਤਾ ਗਿਆ, ਕਿਉਂਕਿ ਜਿਹੜੀ ਮੋਦੀ ਨੇ ਮਜ਼ਦੂਰ ਪੱਖੀ ਜਿੰਨੇ ਵੀ ਕਾਨੂੰਨ ਉੱਨੀ ਸੌ ਅਠਤਾਲੀ ਤੋਂ ਬਾਅਦ ਬਣੇ ਸੀਗੇ, ਲਗਭਗ ਉਨੱਤੀ ਕਾਨੂੰਨ ਸੀ, ਉਹਨਾਂ ਨੂੰ ਖਤਮ ਕਰਕੇ ਚਾਰ ਕੋਡ ਬਣਾ ਦਿੱਤੇ ਗਏ ਆ ਔਰ ਬਾਰਾਂ ਘੰਟਿਆਂ ਦੀ ਜਿਹੜੀ ਉਹ ਅਮ, ਦਿਹਾੜੀ ਦਾ ਐਲਾਨ ਕਰ ਦਿੱਤਾ ਹੈ। ਸੋ ਟਰੇਡ ਯੂਨੀਅਨਾਂ ਦੇ ਉੱਪਰ ਉਹ ਜਥੇਬੰਦੀ ਬਣਾਉਣ ਦੇ ਉੱਪਰ ਵੀ ਕਈ ਪਾਬੰਦੀਆਂ ਲਾ ਦਿੱਤੀਆਂ ਗਈਆਂ। ਜਿੱਥੇ ਵੀਹ ਤੋਂ ਘੱਟ ਮਜ਼ਦੂਰ ਕੰਮ ਕਰਦੇ ਤੇ ਉੱਥੇ ਜਿਹੜਾ ਹੈ ਕੋਈ ਜਥੇਬੰਦੀ ਨਹੀਂ ਬਣਾ ਸਕੂਗਾ, ਕੋਈ ਲੇਬਰ ਇੰਸਪੈਕਟਰ ਨਹੀਂ ਜਾ ਸਕੂਗਾ। ਉਹ ਕਾਨੂੰਨ ਲਿਆਂਦੇ ਆ ਜਿਹੜੇ, ਇਹ ਕਾਨੂੰਨ ਦੇਸ਼ ਦੇ ਅੰਦਰ ਮਜ਼ਦੂਰ ਜਮਾਤ ਦੇ ਉੱਤੇ ਬਹੁਤ ਵੱਡਾ ਹਮ- ਹੱਲਾ ਬੋਲਿਆ ਗਿਆ। ਇਸ ਦੇ ਖਿਲਾਫ ਅੱਜ ਉਹ ਜਿਹੜਾ ਹੈਗਾ ਉਹ ਮੁਜ਼ਾਹਰਾ ਕੀਤਾ ਗਿਆ ਸੀ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਟਰੇਡ ਯੂਨੀਅਨਾਂ ਸੱਦਾ ਦੇਣਗੀਆਂ ਤੇ ਇਸ ਦੇ ਖਿਲਾਫ ਜਿਹੜਾ ਹੈਗਾ ਵਿਸ਼ਾਲ ਏਕਤਾ ਕਰਕੇ ਮਜ਼ਦੂਰ ਮੁਲਾਜ਼ਮ, ਜਿਵੇਂ ਕਿ ਅੱਜ ਦੇਖਦੇ ਹੋ ਕਿ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੀਆਂ ਜਥੇਬੰਦੀਆਂ, ਉਹ ਵੀ ਅੱਜ ਇਸ ਮੁਜ਼ਾਹਰੇ ਵਿੱਚ, ਧਰਨਿਆਂ ਵਿੱਚ ਸ਼ਾਮਲ ਹੋਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰ ਕਿਸਾਨ ਸਾਂਝਾ ਸੰਘਰਸ਼ ਜਿਹੜਾ ਹੈਗਾ ਉਹ ਇਕੱਠਾ ਹੋ ਕੇ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਖਿਲਾਫ, ਜਿਹੜੇ ਵੱਡੇ ਵੱਡੇ ਪੂੰਜੀਪਤੀ ਸਾਮਰਾਜੀਆਂ ਦੇ ਖਿਲਾਫ ਦੇਸ਼ ਦੇ ਅੰਦਰ ਬਹੁਤ ਵੱਡੀ ਮੂਵਮੈਂਟ ਖੜ੍ਹੀ ਕਰੇਗਾ। ਇਸ ਕਰਕੇ ਅਸੀਂ ਜਿਹੜਾ ਦੇਸ਼ ਦੇ ਪੈਦਾਵਾਰ ਦੇ ਸਾਧਨ ਹੈ, ਜਲ, ਜੰਗਲ, ਜ਼ਮੀਨ ਹੈ, ਜਿਹਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ ਕਾਰਪੋਰੇਟ, ਉਹਨਾਂ ਨੂੰ ਅਸੀਂ ਕਬਜ਼ਾ ਨਹੀਂ ਕਰਨ ਦਿਆਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਏਗਾ।